ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਆਪਣੇ ਚੈਨਲ ਵਿੱਚ ਤੁਹਾਡਾ ਤੇ ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਅਸੀਂ ਵੀ ਠੀਕ ਠਾਕ ਆ। ਤੇ ਲਓ ਜੀ, ਤੁਹਾਡੇ ਨਾਲ ਲੈ ਕੇ ਆ ਗਈ ਅੱਜ ਮੈਂ ਵੇਟ ਲੋਸ ਵਾਸਤੇ ਰੈਸਿਪੀ। ਰੈਸਪੀ ਵਾਸਤੇ ਮੈਂ ਸਮਾਨ ਰੈਡੀ ਕਰ ਲਿਆ ਵਾ, ਇੱਕ ਟਮਾਟਰ, ਚਾਰ ਪਿਆਜ਼ ਤੇ ਛੇ ਸੱਤ ਮਿਰਚਾਂ, ਤੇ ਇੱਥੇ ਲਏ ਮੈਂ ਪਾਲਕ ਦੇ ਪੱਤੇ, ਮੇਥੀ ਦੇ ਪੱਤੇ, ਧਨੀਆ, ਚੁਕੰਦਰ ਦੇ ਪੱਤੇ, ਗੋਭੀ ਦੇ ਪੱਤੇ। ਤੇ ਤੁਸੀਂ ਇਹਦੇ ਵਿੱਚ ਸਾਗ, ਸਰ੍ਹੋਂ ਵਗੈਰਾ ਉਹ ਵੀ ਪਾ ਸਕਦੇ ਹੋ, ਉਹ ਵੀ ਐਡ ਕਰ ਸਕਦੇ ਆ। ਆਹ ਮੈਂ ਕਰ ਲਿਆ ਵਾ ਆਟਾ ਤਿਆਰ। ਤੇ ਤੁਸੀਂ ਕਣਕ ਦੇ ਆਟੇ ਦੀ ਜਗ੍ਹਾ ਵੇਸਣ ਦੇ ਚਿੱਲੇ ਵੀ ਬਣਾ ਸਕਦੇ ਆ, ਵੇਟ ਲੋਸ ਵਾਸਤੇ ਬਹੁਤ ਵਧੀਆ ਹੁੰਦੇ ਆ। ਮੈਂ ਆਹ ਡੋ ਇਹਦਾ ਤਿਆਰ ਕਰੂੰਗੀ, ਆਹ ਇਹਦੀ ਮੈਂ ਬਣਾ ਲੂੰਗੀ ਸਾਰੀ ਚਟਣੀ। ਆਹ ਸਾਰਾ ਕੁਛ ਪਾ ਕੇ ਤੇ ਚਟਣੀ ਰੈਡੀ ਕਰ ਲੈਂਦੇ ਆ, ਫਿਰ ਵਿਖਾਉਂਦੀ ਤੁਹਾਨੂੰ ਮੈਂ। ਤੇ ਲਓ ਜੀ, ਮੈਂ ਬਣਾ ਲੈਂਦੀ ਹਾਂ ਪਹਿਲੋਂ ਚਟਣੀ। ਹਾਂ, ਮੈਂ ਰੱਖ ਲਈ ਆ ਇੱਥੇ ਗ੍ਰਾਈਂਡਰ ਰੱਖ ਲਿਆ ਵਾ, ਮੈਂ ਸਾਰਾ ਕਰ ਲੂੰਗੀ ਪਹਿਲੋਂ ਗ੍ਰੈਂਡ। ਤੇ ਵੇਟ ਲੋਸ ਵਾਸਤੇ ਬਹੁਤ ਵਧੀਆ ਵਾ, ਤੇ ਮੈਂ ਵੀ ਆਪਣਾ ਵੇਟ ਲੋਸ ਕਰ ਲੈਂਦੀ ਹੁੰਦੀ ਹਾਂ ਬਹੁਤ ਜਲਦੀ। ਤੇ ਜਦੋਂ ਮੈਂ ਮੇਰਾ ਦਿਲ ਕਰੇ ਕਿ ਮੈਨੂੰ ਹੁਣ ਮੈਨੂੰ ਜ਼ਰੂਰਤ ਲੱਗੇ ਕਿ ਹੁਣ ਮੈਨੂੰ ਮੇਰਾ ਵੇਟ ਲੋਸ ਕਰ ਲੈਣਾ ਚਾਹੀਦਾ ਵਾ, ਉਦੋਂ ਮੈਂ ਆਪਣਾ ਵੇਟ ਲੋਸ ਕਰ ਲੈਂਦੀ ਹਾਂ। ਜਦੋਂ ਮੈਨੂੰ ਲੱਗੇ ਕਿ ਮੈਂ ਕੰਫਰਟੇਬਲ ਹਾਂ, ਫਿਰ ਨਹੀਂ। ਤੇ ਹੁਣ ਮੈਂ ਮੇਰਾ ਬਿਲਕੁਲ ਵੇਟ ਜਿਹੜਾ ਮੇਰੇ ਹਿਸਾਬ ਨਾਲ ਬਿਲਕੁਲ ਸੈੱਟ ਆ, ਮੈਂ ਕੰਫਰਟੇਬਲ ਆਪਣੇ ਵੇਟ ਦੇ ਨਾਲ। ਜਦੋਂ ਮੈਨੂੰ ਲੱਗੇ ਕਿ ਮੈਂ ਥੋੜ੍ਹੀ ਹੈਵੀ ਹੋਣ ਲੱਗੀ ਆ, ਉਦੋਂ ਮੈਂ ਉਹ ਆਪਣਾ ਵੇਟ ਲੋਸ ਜਿਹੜਾ ਸ਼ੁਰੂ ਕਰ ਦਿੰਦੀ ਹਾਂ ਕਰਨਾ। ਤੇ ਨਾਲੇ ਇਹ ਆ ਨਾ ਕਿ ਮੈਂ ਬਾਹਰ ਦਾ ਕੁਛ ਨਹੀਂ ਖਾਂਦੀ, ਕੁਛ ਵੀ ਨਹੀਂ, ਜਿੱਦਾਂ ਗੋਲ ਗੱਪੇ, ਟਿੱਕੀਆਂ, ਕੁਛ ਵੀ, ਮਤਲਬ ਜੋ ਵੀ ਬਾਹਰ ਦੀਆਂ ਚੀਜ਼ਾਂ ਹੁੰਦੀਆਂ ਵਾ, ਕੁਛ ਨਹੀਂ। ਘਰੇ ਬਣਾਉਣਾ ਵਾ, ਘਰੇ ਹੀ ਖਾਣਾ ਵਾ। ਸਰ੍ਹੋਂ ਦੇ ਤੇਲ 'ਚ ਜੋ ਵੀ ਬਣਾਈਏ, ਪਕੌੜੇ ਵਗੈਰਾ, ਜੋ ਵੀ ਦਿਲ ਕਰੇ ਉਹ ਬਣਾ ਕੇ ਖਾ ਲਈਦੇ ਆ। ਵੇਸਣ ਦੇ ਚਿੱਲੇ ਜਿਹੜੇ ਬਹੁਤ ਵਧੀਆ ਹੁੰਦੇ ਵੇਟ ਲੋਸ 'ਤੇ, ਪਰ ਮੈਨੂੰ ਵੇਸਣ ਦੇ ਚਿੱਲਿਆਂ ਦੇ ਨਾਲ ਸਵੈਲਿੰਗ ਆ ਜਾਂਦੀ ਮੇਰੀ ਬਾਡੀ 'ਤੇ, ਕਿਉਂਕਿ ਮੈਂ ਮੇਰੇ ਤੇ ਇੱਦਾਂ ਦਾ ਹਿਸਾਬ ਕਿਤਾਬ ਮੇਰੀ ਬਾਡੀ ਦਾ, ਕਿਉਂਕਿ ਮੈਨੂੰ ਪਾਣੀ ਵੀ ਜਿਹੜਾ ਘਿਓ ਵਾਂਗੂ ਲੱਗਦਾ ਵਾ। ਤੇ ਚਲੋ ਜੀ, ਇਹ ਵੇਟ ਲੋਸ ਵਾਸਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਇਹ ਤਾਂ ਬਹੁਤ ਵਧੀਆ ਰੈਸਪੀ ਆ ਤੇ ਬਹੁਤ ਜ਼ਿਆਦਾ ਟੇਸਟੀ ਵੀ ਆ। ਜੇ ਵੇਟ ਲੋਸ ਨਹੀਂ ਕਰਨਾ ਤੇ ਟੇਸਟ ਵਾਸਤੇ ਤੁਸੀਂ ਇਹ ਬਣਾ ਸਕਦੇ ਆ। ਤੇ ਚਲੋ ਜੀ, ਮੈਂ ਪਹਿਲਾਂ ਬਣਾ ਲੈਂਦੀ ਹਾਂ ਇਹਦੀ ਚਟਣੀ, ਫਿਰ ਵਿਖਾਉਂਦੀ ਤੁਹਾਨੂੰ। ਲਓ ਜੀ, ਰੋਟੀ ਬਣਾ ਕੇ ਖਾ ਲਈ ਆ ਮੈਂ। ਫੋਨ ਦੀ ਬੈਟਰੀ ਡਿਸਚਾਰਜ ਹੋ ਗਈ, ਤਾਂ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਪਾਈ। ਤੇ ਦੁਬਾਰਾ ਲਾਉਂਗੀ ਫੁਲਕੇ, ਫਿਰ ਵਿਖਾ ਦੂੰਗੀ। ਤੇ ਆਹ ਦਾਣੇ ਸੁੱਕਣ ਡੇ ਆ, ਇਹਨੂੰ ਤੀਜੀ ਚੌਥੀ ਧੁੱਪ ਆ ਅੱਜ, ਸੁੱਕ ਚੱਲੇ ਆ। ਸੁੱਕ ਗਏ ਤੇ ਫਿਰ ਇਹਨਾਂ ਨੂੰ ਆਪਾਂ ਪਿਹਾ ਲਾਂਗੇ। ਤੇ ਫੁੱਲਾਂ ਨੂੰ ਪਾਣੀ ਪੈਣ ਵਾਲਾ ਵਾ। ਸਾਰੇ ਨਾ ਵੇਖੋ ਗਮਲੇ ਪੂਰੇ ਸੁੱਕ ਤੇ ਕੱਲ੍ਹ ਮੈਂ ਨਾ ਗੁੱਡੇ ਸੀ ਤੇ ਆਹ ਕਿੰਨਾ ਪਿਆਰਾ ਵਾਈਟ ਗੁਲਾਬ ਦੇ ਲੱਗੇ ਫੁੱਲ। ਤੇ ਲਓ ਜੀ, ਫੁਲਕੇ ਲਾਉਣ ਲੱਗ ਗਈ ਆ। ਹਾਂ ਵੇਖੋ, ਇੰਨਾ ਸੌਫਟ ਜਿਹੜਾ ਡੋ ਆ ਮੈਂ ਰੈਡੀ ਹੋ ਗਿਆ ਵਾ ਮੇਰਾ। ਲਓ ਜੀ, ਡੋ ਰੈਡੀ ਹੋ ਗਿਆ ਵਾ ਪੂਰਾ ਵਧੀਆ ਤਰ੍ਹਾਂ ਸੌਫਟ। ਹੁਣ ਮੈਂ ਫੁਲਕੇ ਲਾਉਣ ਲੱਗ ਗਈ ਆ, ਗ੍ਰੀਨ ਕਲਰ ਦੇ ਫੁਲਕੇ। ਬਸ ਚੋਪੜਨੇ ਹੀ ਆ, ਕਿਉਂਕਿ ਫਿਰ ਆਇਲੀ ਓਇਲੀ ਜਿਹੇ ਨਹੀਂ ਸਹੀ ਰਹਿੰਦੇ ਨਾ। ਚਲੋ ਮੈਂ ਲਾ ਲੈਂਦੀ ਆ, ਫਿਰ ਵਿਖਾਉਂਦੀ ਆ ਤੁਹਾਨੂੰ। ਲਓ ਜੀ, ਕੱਪੜੇ ਵੀ ਮੈਂ ਜਿਹੜੇ ਆ ਤੈਆਂ ਲਾ ਲੈਂਦੀ ਆ। ਇਹ ਸਾਰੀਆਂ ਨਾ ਬੈੱਡ ਸ਼ੀਟਾਂ ਕਾਟਨ ਦੀਆਂ ਜਿਹੜੀਆਂ ਵਾ ਲਾਤੀਆਂ ਵਾ ਤੇ ਸਾਰੇ ਗਰਮ ਵਿਛਾਤੇ ਆ। ਜਿੰਨੇ ਵੀ ਬੈੱਡ ਸ਼ੀਟਾਂ ਸੀਆਂ, ਸਭ ਬੈੱਡ ਲਾਹ ਕੇ ਬੈੱਡਾਂ ਤੋਂ ਕਾਟਨ ਦੀਆਂ ਬੈੱਡ ਸ਼ੀਟਾਂ ਤੇ ਦੂਸਰੀਆਂ ਗਰਮ ਵਾਲੀਆਂ ਹੁਣ ਮੈਂ ਵਿਛਾਤੀਆਂ। ਤਾਂ ਜਿਹੜੀਆਂ ਕਾਟਨ ਦੀਆਂ ਧੋਤੀਆਂ ਨਾ, ਹੁਣ ਇਹਨਾਂ ਨੂੰ ਰਿਟਾਇਰ ਕਰ ਦਿੰਦੇ ਗਰਮੀਆਂ ਤੱਕ। ਇਹ ਹੁਣ ਫਰਵਰੀ ਮਾਰਚ ਵਿੱਚ ਵਿਛਣੀਆਂ ਵਾ, ਉਦੋਂ ਤੱਕ ਹੁਣ ਇਹਨਾਂ ਨੂੰ ਚੁੱਕ ਦਿੰਨੇ ਆ। ਹੁਣ ਗਰਮ ਵਿਛਣੀਆਂ, ਠੰਡੀਆਂ ਵਿਛਣੀਆਂ ਨਹੀਂ, ਠੰਡ ਲੱਗਦੀ ਆ। ਧੋਤੀਆਂ ਨੂੰ ਤਾਂ ਦੋ ਦਿਨ ਹੋ ਗਏ ਆ, ਵਾਰੀ ਅੱਜ ਆਈ ਇਹਨਾਂ ਦੀ ਜੋੜਨ ਦੀ। ਮੈਂ ਵੀ ਨਾ ਕੋਈ ਕੰਮ ਕਰਨ ਡਈ ਆ ਜ਼ਰੂਰੀ, ਤੇ ਮੈਨੂੰ ਇਹ ਆ ਕਿ ਉਹ ਨਿਬੜ ਜੇ ਮੇਰਾ। ਮੇਰੇ ਹਜੇ ਗਰਮ ਕੱਪੜੇ ਜਿਹੜੇ ਉਹ ਸੀਪਣ ਵਾਲੇ ਪਏ ਆ। ਤਾਂ ਜਿਹੜਾ ਆਪਾਂ ਨਾ ਆਹ ਵਾਲੀਆਂ ਆਹ ਜਿਹੜੇ ਕਵਰ ਆ, ਇਹ ਸਾਰਾ ਰੂਮ ਸੈੱਟ ਆ ਪੂਰਾ। ਇਹ ਰੂਮ ਸੈੱਟ ਮੈਂ ਸਟੋਰ ਦਾ ਜਿਹੜਾ ਉਹ ਚੇਂਜ ਕਰਤਾ, ਵਿਖਾਉਣੀ ਤੁਹਾਨੂੰ। ਬਦਲਤਾ ਵਾ ਤੇ ਇਹ ਵਾਲੀਆਂ ਮੈਂ ਲਾਤੀਆਂ। ਸਾਰਾ ਸਟੋਰ ਰੂਮ ਪੂਰਾ ਡੀਪ ਕਲੀਨ ਕੀਤਾ ਦੀਵਾਲੀ ਵਾਂਗੂ ਫੇਰ, ਕਿਉਂਕਿ ਦੀਵਾਲੀ ਦਾ ਹੀ ਹੋਇਆ ਸੀ। ਸਫਾਈਆਂ ਦੁਬਾਰਾ ਹੋਣ ਵਾਲੀਆਂ ਸੀ, ਮੈਂ ਸਾਰੀਆਂ ਸਫਾਈਆਂ ਕਰਤੀਆਂ ਵਾ। ਕਿਚਨ ਦੇ ਡੱਬੇ ਵਗੈਰਾ ਜਿਹੜੇ ਉਹ ਰਹਿ ਗਏ ਲਾਉਣ ਵਾਲੇ, ਉਹ ਮੈਂ ਰਹਿਣ ਤੇ ਹਜੇ ਮੈਨੂੰ ਸਾਫ਼ ਲੱਗੇ ਆ, ਕਿਉਂਕਿ ਸਾਡੇ ਨਾ ਉੱਥੇ ਡੱਬੇ ਜਿੱਥੇ ਰੱਖੀ ਦੇ ਉੱਥੇ ਅੱਗੇ ਪਰਦਾ ਪਾਇਆ ਵਾ ਤੇ ਇੰਨਾ ਕੋਈ ਹੋਇਆ ਨਹੀਂ ਆ। ਗੰਦੇ ਤਾਂ ਖੈਰ ਨਹੀਂ ਹੁੰਦੇ, ਉਹ ਥੋੜੇ ਜਿਹੇ ਨਾ ਜਿੱਦਾਂ ਸਲਾਬੇ ਸਲਾਬੇ ਜਿਹੇ ਨਹੀਂ ਹੁੰਦੇ, ਜਿੱਦਾਂ ਠੰਡਾ ਜਿਹਾ ਲੱਗ ਜਾਂਦਾ ਵਾ ਹਨਾ, ਪਰੌਂਠੇ ਵਗੈਰਾ ਬਣਾਈਏ ਤਾਂ ਥੋੜਾ ਬਹੁਤਾ ਰਹਿ ਹੀ ਜਾਂਦਾ, ਭਾਵੇਂ ਐਡਜਸਟ ਫੈਨ ਲੱਗਾ ਹੀ ਆ ਫਿਰ ਵੀ ਰਹਿ ਜਾਂਦਾ ਥੋੜਾ ਬਹੁਤਾ। ਤੇ ਚਲੋ ਜੀ, ਕੱਪੜੇ ਮੈਂ ਪਹਿਲੋਂ ਸਾਰੇ ਜੋੜ ਲੈਂਦੀ ਹਾਂ।
ਪਾਣੀ ਪਾ ਲੈਣੀ, ਫੋਨ ਆ ਗਿਆ ਵਿੱਚ। ਕੱਲ੍ਹ ਮੈਂ ਨਾ ਵਲੌਗ ਸ਼ੁਰੂ ਕੀਤਾ ਸੀ ਤੇ ਬਾਅਦ ਵਿੱਚ ਮੇਰਾ ਸਿਰ ਬਹੁਤ ਦਰਦ ਹੋਣ ਲੱਗ ਗਿਆ ਸੀ, ਮੈਂ ਰਹਿਣ ਤਾ। ਹੁਣ ਆ ਨੈਕਸਟ ਡੇ ਆ, ਮੈਂ ਨਾਈਟ ਸੂਟ ਪਾਇਆ ਹੋਇਆ, ਫੇਰ ਚੇਂਜ ਕੀਤੇ ਕੱਪੜੇ। ਵਲੌਗ ਸ਼ੂਟ ਕਰਦੇ ਟਾਈਮ ਸਾਰੇ ਪਾ ਲੈਂਦੀ। ਲਓ ਜੀ, ਪੈ ਗਿਆ। ਲਓ ਜੀ, ਸਾਰੇ ਮੈਂ ਪਾਤਾ ਤੇ ਆਹ ਗੁਲਾਬ ਦਾ ਫੁੱਲ ਕਿੰਨਾ ਸੋਹਣਾ ਆ ਗਿਆ। ਗੁੱਟੇ ਦੇ ਵੀ ਇੰਨੇ ਕੁ ਖਿੜ ਗਏ ਆ ਤੇ ਗੁਲਾਬ ਦੇ ਬੜੇ ਸਾਰੇ ਆਏ ਆ। ਦੇਖੋ।